ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਮਾਈ ਭਾਈ ਸਾਧ ਸੰਗਤ ਜੀ, ਆਪ ਜੀ ਨੇ ਬੜੇ ਹੀ ਪਿਆਰ ਸਹਿਤ ਗੁਰੂ ਘਰ ਦੇ ਹਜ਼ੂਰੀ ਰਾਗੀ ਜਥੇ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਸ਼ਬਦ ਕੀਰਤਨ ਸਰਵਣ ਕੀਤੇ ਨੇ। ਹੁਣ ਸਮਾਂ ਹੈ ਜੋ ਪਾਵਨ ਸ਼ਬਦ ਦੀ ਵਿਚਾਰ ਆਪ ਜੀ ਨਾਲ ਸਾਂਝੀ ਕੀਤੀ ਜਾਵੇ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਜੋ ਰਾਗ ਸਾਰੰਗ ਦੇ ਅੰਦਰ ਅੱਜ ਆਪਾਂ ਤੀਜਾ ਸ਼ਬਦ ਹੈ ਜਿਹੜਾ ਆਪ ਜੀ ਨਾਲ ਸਾਂਝਾ ਕਰਨਾ ਹੈ, ਕਿਉਂਕਿ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਹੁਤ ਹੀ ਵੈਰਾਗਮਈ ਉਪਦੇਸ਼ ਆਪਣੀ ਬਾਣੀ ਦੇ ਵਿੱਚ ਉਚਾਰਨ ਕੀਤਾ। ਸਤਿਗੁਰੂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ ਕਿ ਇਸ ਸੰਸਾਰ ਦੇ ਵਿੱਚ ਇਹ ਮਨੁੱਖ ਕਰ ਕੀ ਰਿਹਾ ਹੈ। ਸਤਿਗੁਰਾਂ ਨੇ ਬਹੁਤ ਥਾਵਾਂ 'ਤੇ ਮਨ ਦੀ ਗੱਲ ਕੀਤੀ ਹੈ, ਬਹੁਤ ਥਾਵਾਂ 'ਤੇ ਬੜੇ ਸ਼ਬਦਾਂ ਦੇ ਵਿੱਚ ਸਾਧਨਾ ਕਰਨ ਵਾਲੇ ਜਿਹੜੇ ਲੋਕ ਨੇ ਉਹਨਾਂ ਦੀ ਗੱਲ ਕੀਤੀ ਹੈ। ਜਿਹੜੇ ਸੱਜਣ ਬਾਣੀ ਪੜ੍ਹਦੇ ਨੇ ਉਹਨਾਂ ਨੂੰ ਅੱਜ ਦੇ ਸ਼ਬਦ ਰਾਹੀਂ ਇਹ ਪਤਾ ਲੱਗ ਜਾਏਗਾ ਕਿ ਗੁਰਬਾਣੀ ਦੇ ਅੰਦਰ ਔਂਕੜ, ਸਿਹਾਰੀਆਂ ਇਹ ਕਿਉਂ ਹਨ ਜਾਂ ਮੁਕਤੇ ਅੱਖਰ ਕਿਉਂ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਅੰਗ ਬਾਰਾਂ ਸੌ ਇਕੱਤੀ ਤੇ ਉਪਦੇਸ਼ ਕਰਦੇ ਨੇ। ਸਾਰੰਗ ਮਹੱਲਾ ਨੌਵਾਂ। ਕਹਾ ਨਰ ਆਪਣੋ ਜਨਮ ਗਵਾਵੈ। ਕਹਾ ਨਰ, ਇੱਥੇ ਜਿਹੜਾ ਨਰ ਸ਼ਬਦ ਆਇਆ ਹੈ, ਨੰਨਾ ਰਾਰਾ ਨਰ, ਰਾਰਾ ਮੁਕਤਾ ਹੈ, ਰਾਰੇ ਨੂੰ ਕੋਈ ਔਂਕੜ ਨਹੀਂ, ਕੋਈ ਸਿਹਾਰੀ ਨਹੀਂ। ਇੱਥੇ ਨਰ ਦਾ ਭਾਵ ਹੈ ਬਹੁਤੇ ਨਰਾਂ ਦੀ ਗੱਲ, ਬਹੁਤੇ ਲੋਕਾਂ ਦੀ ਗੱਲ। ਜੇ ਇੱਥੇ ਰਾਰੇ ਨੂੰ ਔਂਕੜ ਆ ਜਾਂਦਾ ਫਿਰ ਇੱਕ ਨਰ ਦੀ ਗੱਲ ਹੋਣੀ ਸੀ, ਇੱਕ ਆਦਮੀ ਦੀ ਗੱਲ। ਪਰ ਇੱਥੇ ਮਹਾਰਾਜ ਬਹੁਤੇ ਲੋਕਾਂ ਦੀ ਗੱਲ ਕਰਦੇ ਨੇ, ਭਾਵ ਕਿ ਸਮੁੱਚੀ ਕਾਇਨਾਤ ਨੂੰ ਸਮਝਾਉਂਦੇ ਨੇ। ਕਹਾ ਨਰ ਆਪਣੋ ਜਨਮ ਗਵਾਵੈ। ਹੇ ਭਾਈ, ਤੂੰ ਕਾਹਦੇ ਵਾਸਤੇ ਆਪਣਾ ਮਨੁੱਖਾ ਜਨਮ ਵੇਸਟ ਗਵਾ ਰਿਹਾ ਹੈ, ਇਸੇ ਤਰ੍ਹਾਂ ਹੀ ਅਜਾਈਂ ਗਵਾ ਰਿਹਾ ਹੈ ਤੇ ਕਰ ਕੀ ਰਿਹਾ ਹੈ? ਮਾਇਆ ਮਦ ਵਿਖਿਆ ਰਸ ਰਚਿਓ। ਮਾਇਆ ਦੇ ਮਦ, ਮਦ ਨਾਮ ਹੈ ਨਸ਼ੇ ਦਾ, ਕਿ ਮਾਇਆ ਦੇ ਨਸ਼ੇ ਦੇ ਵਿੱਚ, ਵਿਸ਼ੇ ਵਿਕਾਰਾਂ ਦੇ ਰਸਾਂ ਦੇ ਵਿੱਚ ਤੂੰ ਰਚਿਆ ਹੋਇਆ ਹੈ। ਰਾਮ ਸਰਨ ਨਹੀਂ ਆਵੈ।
ਇਹ ਜਿਹੜਾ ਮਨੁੱਖ ਹੈ ਰਾਮ ਸ਼ਰਨ ਭਾਵ ਕਿ ਪਰਮਾਤਮਾ ਦੀ ਸ਼ਰਨ ਦੇ ਵਿੱਚ ਨਹੀਂ ਆਉਂਦਾ, ਭਾਵ ਕਿ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਵਿੱਚ ਨਹੀਂ ਵਸਾਉਂਦਾ, ਦਿਨ ਰਾਤ ਆਪਣੇ ਮਨ ਦੇ ਪਿੱਛੇ ਲੱਗ ਕੇ ਮਨ ਆਈਆਂ ਕਰਦਾ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਗੱਲ ਚੇਤੇ ਰੱਖ ਵੀ ਇਹ ਸੰਸਾਰ ਦੀ ਖੇਡ ਕੈਸੀ ਹੈ। ਮਹਾਰਾਜ ਨੇ ਅੱਗੇ ਫਿਰ ਉਚਾਰਨ ਕੀਤਾ, ਰਹਾਉ ਅਰਥ ਭਾਵ ਵਿਸ਼ਰਾਮ। ਕਹਾ ਇਹ ਸੰਸਾਰ ਸਗਲ ਹੈ ਸੁਪਨੋ, ਦੇਖ ਕਹਾਂ ਲੋ ਭਾਵੈ। ਮਹਾਰਾਜ ਕਹਿੰਦੇ ਇਹ ਸੰਸਾਰ ਹੈ ਨਾ ਜਿਹੜਾ, ਸਭ ਸੁਪਨੇ ਦੇ ਵਾਂਗੂ ਹੈ, ਜਿਹਨੂੰ ਵੇਖ ਕੇ ਤੂੰ ਲੋਭਾਇਮਾਨ ਹੋ ਰਿਹਾ ਹੈ, ਲਾਲਚ ਦੇ ਵਿੱਚ ਆ ਰਿਹਾ ਹੈ। ਆਪਾਂ ਕਈਆਂ ਨੂੰ ਕਹੀਏ ਨਾ ਗੱਲ ਬਈ ਕਿਸ ਤਰ੍ਹਾਂ ਸਮਾਜ ਦੀ ਖੇਡ, ਉਹ ਕਹਿੰਦੇ ਗਿਆਨੀ ਜੀ ਆਹ ਜੱਗ ਮਿੱਠਾ ਤੇ ਅਗਲਾ ਕਿਹਨੇ ਡਿੱਠਾ, ਬਈ ਆਹੀ ਸੰਸਾਰ ਵਧੀਆ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਇਸ ਸੰਸਾਰ ਦੇ ਵਿੱਚ ਤੂੰ ਲੱਗ ਕੇ ਨਾ ਭੁੱਲਿਆ ਫਿਰਦਾ ਪਰਮਾਤਮਾ ਨੂੰ ਲੋਭ ਲਾਲਚ ਦੇ ਵਿੱਚ, ਪਰ ਇਹ ਗੱਲ ਚੇਤੇ ਰੱਖ ਇਹ ਸੁਪਨੇ ਨਿਆਈ ਹੈ। ਮਹਾਰਾਜ ਨੇ ਫਿਰ ਅੱਗੇ ਹੋਰ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਾਉਣ ਵਾਸਤੇ ਸਾਨੂੰ ਖੋਲ੍ਹਿਆ, ਕਹਿੰਦੇ ਜੋ ਉਪਜੈ ਸੋ ਸਗਲ ਬਿਨਾਸੈ, ਰਹਿਣ ਨ ਕੋਊ ਪਾਵੈ। ਜਿਹੜੀ ਚੀਜ਼ ਪੈਦਾ ਹੁੰਦੀ ਹੈ ਮਹਾਰਾਜ ਕਹਿੰਦੇ ਉਹ ਇੱਕ ਨਾ ਇੱਕ ਦਿਨ ਫਿਰ ਨਾਸ਼ ਹੋ ਜਾਂਦੀ ਹੈ, ਹਮੇਸ਼ਾ ਨਹੀਂ ਰਹਿੰਦੀ। ਐਵਰੀਥਿੰਗ that is created. ਪਰ ਲੇਕਿਨ ਜੋ ਕੁਝ ਬਣਦਾ, ਬਾਬਾ ਜੀ ਦੇ ਸ਼ਬਦ ਆਪਾਂ ਪੜ੍ਹਦੇ ਹਾਂ, ਜੋ ਉਪਜਿਓ ਸੋ ਬਿਨਸਹਿ ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੇ ਛਾੜ ਸਗਲ ਜੰਜਾਲ। ਜਿਹੜੀ ਚੀਜ਼ ਦਾ ਆਕਾਰ ਬਣ ਗਿਆ, ਜਿਹੜੀ ਚੀਜ਼ ਦਾ ਸਰੀਰ ਬਣ ਗਿਆ, ਉਹਨੇ ਅੱਜ ਨਹੀਂ ਤਾਂ ਭਲਕੇ, ਭਲਕੇ ਨਹੀਂ ਤਾਂ ਇੱਕ ਦਿਨ ਸੰਸਾਰ ਦੇ ਵਿੱਚੋਂ ਖਤਮ ਹੋ ਜਾਣਾ ਹੈ। ਪਾਤਸ਼ਾਹ ਜੀ ਕਹਿੰਦੇ ਇਹ ਗੱਲ ਚੇਤੇ ਰੱਖ, ਜਿਹੜਾ ਤੇਰਾ ਸਰੀਰ ਹੈ ਇਹ ਵੀ ਇੱਕ ਦਿਨ ਖਤਮ ਹੋ ਜਾਏਗਾ, ਤੂੰ ਇਹ ਸੁਪਨੇ ਦੇ ਵਿੱਚ ਫਿਰਦਾ ਹੈ। ਜਿਵੇਂ ਆਪਾਂ ਵੇਖੋ ਸੁਪਨਾ ਆਉਂਦਾ ਨਾ, ਆਪਾਂ ਸੁਪਨੇ ਦੇ ਵਿੱਚ ਕਈ ਥਾਵਾਂ 'ਤੇ ਐਸੀਆਂ ਥਾਵਾਂ 'ਤੇ ਪਹੁੰਚ ਜਾਂਦੇ ਹਾਂ ਜਿਹੜੇ ਸਾਡੇ ਵਿਛੜੇ ਮਿੱਤਰ ਪਿਆਰੇ, ਕੋਈ ਰੱਬੀ ਰੂਹਾਂ, ਕੋਈ ਰਿਸ਼ਤੇਦਾਰ, ਆਪਾਂ ਕਈ ਵਾਰੀ ਉਹਨਾਂ ਨਾਲ ਗੱਲਾਂ ਬਾਤਾਂ ਸੁਪਨੇ 'ਚ ਕਰਦੇ ਹੁੰਦੇ ਹਾਂ। ਅਤੇ ਕਈ ਵਾਰੀ ਸੁਪਨੇ ਦੇ ਵਿੱਚ ਬੜਾ ਆਨੰਦ ਆ ਰਿਹਾ ਹੁੰਦਾ ਵੀ ਇਉਂ ਲੱਗਦਾ ਬਈ ਅੱਖ ਖੁੱਲ੍ਹੇ ਹੀ ਨਾ, ਪਰ ਜਦੋਂ ਸਮਾਂ ਆਉਂਦਾ ਅੱਖ ਖੁੱਲ੍ਹਦੀ ਹੈ ਅਤੇ ਆਪਾਂ ਨੂੰ ਜਾਂ ਕੋਈ ਆ ਕੇ ਚਾਣਚੱਕ ਉਠਾ ਦੇਵੇ, ਆਖਣ ਲੱਗੇ ਬੜਾ ਵਧੀਆ ਸੁਪਨਾ ਆ ਰਿਹਾ ਸੀ, ਤੂੰ ਮੈਨੂੰ ਆ ਕੇ ਉਠਾ ਦਿੱਤਾ। ਪਰ ਆਪਾਂ ਨੂੰ ਉਹਦਾ ਕੋਈ ਲੇਸ ਮਾਤਰ ਵੀ ਰੰਜ ਨਹੀਂ ਹੁੰਦਾ, ਕੋਈ ਮਨ ਦੇ ਵਿੱਚ ਅਫਸੋਸ ਨਹੀਂ ਹੁੰਦਾ ਵੀ ਸੁਪਨਾ ਪਤਾ ਵੀ ਟੁੱਟ ਗਿਆ। ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਆਹ ਜਿਹੜਾ ਤੂੰ ਆਪਣਾ ਉਮਰਾ ਰੂਪੀ ਸੁਪਨਾ ਦੇਖ ਰਿਹਾ, ਇੱਕ ਸੁਪਨਾ ਉਹ ਹੈ ਜਿਹੜਾ ਇੱਕ ਸੈਕਿੰਡ, ਦੋ ਸੈਕਿੰਡ ਦਾ, ਇੱਕ ਮਿੰਟ ਦਾ ਆਉਂਦਾ, ਇੱਕ ਸੁਪਨਾ ਉਹ ਹੈ ਜਿਹੜਾ ਸਾਡੀ ਪੂਰੀ ਲਾਈਫ ਦਾ ਸੁਪਨਾ ਹੈ।
ਕੋਈ ਪੰਜਾਹ ਸਾਲਾਂ ਤੋਂ ਸੁਪਨੇ ਦੇ ਵਿੱਚ ਫਿਰ ਰਿਹਾ, ਕੋਈ ਸੱਠ ਸਾਲਾਂ ਤੋਂ ਫਿਰ ਰਿਹਾ, ਕੋਈ ਚਾਲੀ ਸਾਲਾਂ ਤੋਂ, ਕੋਈ ਪੈਂਤੀ ਸਾਲਾਂ ਤੋਂ, ਕੋਈ ਸੱਤਰ ਸਾਲਾਂ ਤੋਂ। ਪਾਤਸ਼ਾਹ ਕਹਿੰਦੇ ਇਹ ਇੱਕ ਨਾ ਇੱਕ ਦਿਨ ਸੁਪਨਾ ਜ਼ਰੂਰ ਟੁੱਟਣਾ। ਇਹ ਗੱਲ ਚੇਤੇ ਰੱਖ ਕਿ ਜੋ ਚੀਜ਼ ਪੈਦਾ ਹੋਈ ਹੈ ਉਹਨੇ ਨਾਸ਼ ਹੋ ਜਾਣਾ, ਹਮੇਸ਼ਾ ਕਿਥੇ ਕੋਈ ਵੀ ਚੀਜ਼ ਨਹੀਂ ਰਹੀ। ਮਿਥਿਆ ਤਨ ਸਾਚਾ ਕਰ ਮਾਨਿਓ। ਮਹਾਰਾਜ ਨੇ ਫਿਰ ਦੱਸਿਆ ਇਸ ਗੱਲ ਨੂੰ ਵੀ ਇਹ ਮਨੁੱਖ ਦੀ ਸੋਚ ਕੀ ਹੈ। ਮਿਥਿਆ ਤਨ, ਮਿਥਿਆ ਦਾ ਭਾਵ ਹੁੰਦਾ ਝੂਠਾ। ਇਹ ਜਿਹੜਾ ਸਰੀਰ ਹੈ ਤੇ ਝੂਠਾ, ਪਰ ਇਹਨੂੰ ਇਹ ਮਨੁੱਖ ਸੱਚ ਕਰਕੇ ਮੰਨੀ ਬੈਠਾ ਹੈ। ਤੇ ਮਹਾਰਾਜ ਕਹਿੰਦੇ ਇਹ ਬਿਧ ਆਪ ਬੰਧਾਵੈ, ਬਸ ਇਸ ਪ੍ਰਕਾਰ ਇਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਵਿਸ਼ੇ ਵਿਕਾਰਾਂ ਦੇ ਵਿੱਚ ਬੰਨ੍ਹਦਾ ਹੈ ਇਹ ਮਨੁੱਖ। ਆਪਣੇ ਸਾਹਮਣੇ ਬੜੇ ਲੋਕਾਂ ਦੀ ਮੌਤ ਹੁੰਦੀ ਹੈ, ਬੜੇ ਲੋਕ ਦੁਨੀਆ 'ਚੋਂ ਚਲੇ ਜਾਂਦੇ ਨੇ, ਪਰ ਆਪਾਂ ਸੋਚ ਕੇ ਵੇਖੀਏ ਜਿੰਨੀ ਟਾਈਮ ਆਪਾਂ ਉੱਥੇ ਹੁੰਦੇ ਹਾਂ ਓਨੀ ਦੇਰ ਤੱਕ ਅਸੀਂ ਕਹਿੰਦੇ ਹਾਂ ਜੀ ਸੰਸਾਰ 'ਚ ਕੋਈ ਚੀਜ਼ ਨਹੀਂ। ਜਿਵੇਂ ਭਗਤ ਕਬੀਰ ਜੀ ਹੋਏ ਨੇ, ਕਬੀਰ ਸਾਹਿਬ ਜੀ ਦੀ ਉਪਮਾ ਬੜੀ ਦੂਰ ਦੂਰ ਤੱਕ ਹੋਈ। ਇੱਕ ਦਿਨ ਬੜੇ ਦੂਰ ਇਲਾਕੇ ਦੀ ਸੰਗਤ ਮਿਲਣ ਵਾਸਤੇ ਭਗਤ ਕਬੀਰ ਜੀ ਨੂੰ ਆਈ ਤੇ ਕਬੀਰ ਸਾਹਿਬ ਦੇ ਘਰੋਂ ਜਿਹੜੀ ਮਾਤਾ ਲੋਈ ਸੀ ਨਾ, ਉਹ ਆਖਣ ਲੱਗੀ ਬਈ ਭਗਤ ਜੀ ਤੇ ਘਰ ਨਹੀਂ ਹੈਗੇ, ਤੁਸੀਂ ਬੈਠੋ ਜਲ ਪਾਣੀ ਛਕੋ, ਆ ਜਾਂਦੇ ਨੇ। ਉਹ ਆਖਣ ਲੱਗੇ ਜੀ ਕਿੱਥੇ ਗਏ ਨੇ? ਕਹਿੰਦੇ ਜੀ ਕੋਈ ਆਦਮੀ ਚੜ੍ਹਾਈ ਕਰ ਗਿਆ ਸੀ, ਉਹਦੇ ਜਨਾਜ਼ੇ ਦੇ ਵਿੱਚ ਸ਼ਮਸ਼ਾਨ ਭੂਮੀ ਗਏ ਹੋਏ ਨੇ। ਉਹ ਆਖਣ ਲੱਗੇ ਅਸੀਂ ਆਏ ਬੜੇ ਦੂਰੋਂ ਹਾਂ, ਛੇਤੀ ਅਸੀਂ ਵਾਪਸ ਜਾਣਾ ਹੈ, ਸਾਨੂੰ ਤੁਸੀਂ ਕੋਈ ਨਿਸ਼ਾਨੀ ਦੱਸੋ ਉਹਨਾਂ ਦੀ ਕਿ ਅਸੀਂ ਜਾ ਕੇ ਉਹਨਾਂ ਨੂੰ ਮਿਲ ਲਾਂਗੇ। ਉਹ ਆਖਣ ਲੱਗੇ ਵੀ ਉਹਨਾਂ ਦੇ ਸਿਰ 'ਤੇ ਨਾ ਇੱਕ ਨਿਸ਼ਾਨੀ ਹੋਵੇਗੀ। ਕਈਆਂ ਨੇ ਲਿਖਿਆ ਵੀ ਕਲਗੀ ਦਾ ਇਸ਼ਾਰਾ ਕੀਤਾ ਵੀ ਸਿਰ 'ਤੇ ਕਲਗੀ ਹੋਵੇਗੀ। ਉਹ ਆਖਣ ਲੱਗੇ ਚਲੋ ਚੱਲਦੇ ਹਾਂ। ਜਦੋਂ ਸ਼ਮਸ਼ਾਨ ਘਾਟ ਗਏ, ਅੱਗੇ ਕੀ ਵੇਖਦੇ ਨੇ ਬਈ ਮਾਤਾ ਲੋਈ ਨੇ ਕਿਹਾ ਸੀ ਇੱਕ ਦੇ ਸਿਰ 'ਤੇ ਕਲਗੀ ਹੋਵੇਗੀ, ਇੱਥੇ ਤੇ ਸਾਰਿਆਂ ਦੇ ਲੋਕਾਂ ਦੇ ਸਿਰ ਦੇ ਉੱਤੇ ਕਲਗੀ, ਕਲਗੀ ਦਾ ਭਾਵ ਹੈ ਮੌਤ ਜਿਹੜੀ ਚੇਤੇ ਹੈ, ਮੌਤ ਦੀ ਨਿਸ਼ਾਨੀ ਉਹਨਾਂ ਦੇ ਮਨ 'ਚ ਹੋਏਗੀ। ਉਹ ਵੀ ਰੱਬੀ ਰੂਹਾਂ ਸੀ ਜਿਹੜੀਆਂ ਮਿਲਣ ਵਾਸਤੇ ਆਏ, ਉਹ ਸਾਰੇ ਵੇਖਦੇ ਨੇ ਵੀ ਸਾਰਿਆਂ ਦੇ ਸਿਰ 'ਤੇ ਇਹ ਸਾਰਾ ਐਡਾ ਵੱਡਾ ਝੂਠ ਬੋਲਤਾ ਭਗਤ ਦੀ ਘਰ ਵਾਲੀ ਨੇ। ਉਹ ਆਖਣ ਲੱਗੇ ਚਲੋ ਥੋੜ੍ਹੀ ਦੇਰ ਰੁਕਦੇ ਹਾਂ। ਰੁਕੇ, ਹੌਲੀ ਹੌਲੀ ਜਿਵੇਂ ਲੋਕ ਸ਼ਮਸ਼ਾਨ ਘਾਟ 'ਚੋਂ ਬਾਹਰ ਆਏ, ਆਪੋ ਆਪਣੀਆਂ ਗੱਲਾਂ ਆਪੋ ਆਪਣੀਆਂ ਬਾਤਾਂ 'ਚ ਸਾਰੇ ਰੁੱਝ ਜਾਂਦੇ ਨੇ। ਹੌਲੀ ਹੌਲੀ ਕਰਕੇ ਇਕੱਲੇ ਕਬੀਰ ਸਾਹਿਬ ਦੇ ਸਿਰ ਦੇ ਉੱਤੇ ਉਹ ਨਿਸ਼ਾਨੀ ਰਹਿ ਜਾਂਦੀ ਹੈ। ਜਾ ਕੇ ਭਗਤ ਜੀ ਨੂੰ ਮਿਲਦੇ ਨੇ, ਪੁੱਛਦੇ ਨੇ ਬਈ ਸਾਨੂੰ ਇਹ ਖੇਡ ਸਮਝ ਨਹੀਂ ਆਈ, ਬਈ ਤੁਹਾਡੀ ਨਿਸ਼ਾਨੀ ਦੱਸੀ ਸੀ ਤੁਹਾਡੇ ਘਰਦਿਆਂ ਨੇ, ਪਰ ਤੁਹਾਡੇ ਹੀ ਸਿਰ 'ਤੇ ਇਹ ਨਿਸ਼ਾਨੀ ਬਚੀ ਹੈ ਕਲਗੀ ਦੀ, ਬਾਕੀ ਸਾਰੇ ਲੋਕਾਂ ਦੇ ਪਹਿਲਾਂ ਅਸੀਂ ਵੇਖਿਆ। ਕਬੀਰ ਸਾਹਿਬ ਜੀ ਕਹਿਣ ਲੱਗੇ ਬਈ ਇਹ ਜਿਹੜੇ ਸੰਸਾਰੀ ਲੋਕ ਨੇ ਨਾ, ਇਹਨਾਂ ਨੂੰ ਮੌਤ ਚੇਤੇ ਨਹੀਂ। ਆਪਾਂ ਨੂੰ ਵੀ ਪਤਾ ਹੈ, ਜਦੋਂ ਆਪਾਂ ਇਹੋ ਜਿਹੀ ਰਸਮਾਂ ਕੋਈ ਨਿਭਾ ਰਹੇ ਹੋਈਏ, ਉਦੋਂ ਸਭ ਨੂੰ ਮੌਤ ਚੇਤੇ ਹੁੰਦੀ ਹੈ। ਬਸ ਕਹਿੰਦੇ ਕੁਛ ਨਹੀਂ ਇਸ ਸੰਸਾਰ 'ਚ, ਇਹੀ ਸਾਡੀ ਮੰਜ਼ਿਲ ਹੈ। ਪਰ ਜਿਵੇਂ ਜਿਵੇਂ ਸਮਾਂ ਲੰਘਦਾ, ਸਭ ਕੁਛ ਅਸੀਂ ਭੁੱਲ ਜਾਂਦੇ ਹਾਂ। ਕਬੀਰ ਸਾਹਿਬ ਜੀ ਨੇ ਬਾਣੀ ਦੇ ਵਿੱਚ ਸ਼ਬਦ ਵੀ ਵਰਤੇ, ਇਸ ਮਨੁੱਖ ਦੀ ਹਾਲਤ ਬਿਆਨ ਕੀਤੀ, ਮੈਂ ਨਾ ਮਰੋਂ ਮਰਬੋ ਸੰਸਾਰਾ। ਪਤਾ ਹੈ ਬਈ ਮੌਤ ਹੋਣੀ ਹੈ, ਪਰ ਕਹਿੰਦੇ ਨਹੀਂ ਹਲੇ ਨਹੀਂ, ਬਈ ਹਲੇ ਤਾਂ ਮੈਂ ਜਿਉਂਦਾ, ਹਲੇ ਤਾਂ ਮੈਂ ਕੀ ਪਤਾ ਕਿੰਨੇ ਸਾਲ ਹੋਰ ਕੱਢ ਜਾਣੇ ਨੇ। ਪਰ ਪਾਤਸ਼ਾਹ ਕਹਿੰਦੇ ਇੱਕ ਗੱਲ ਚੇਤੇ ਰੱਖ, ਮੌਤ ਦਾ ਕਿਸੇ ਨੂੰ ਨਹੀਂ ਪਤਾ ਕਿਹੜੇ ਵੇਲੇ ਕਿਹੜੇ ਸਮੇਂ ਕਿੱਥੇ ਆ ਜਾਣੀ ਹੈ। ਕਿਆ ਜਾਣਾ ਕਿਵ ਮਰੈਂਗੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਪਾਤਸ਼ਾਹ ਕਹਿੰਦੇ ਇਹ ਮਨੁੱਖ ਇਸ ਸਰੀਰ ਝੂਠੇ ਨੂੰ ਸੱਚ ਕਰਕੇ ਮੰਨੀ ਬੈਠਾ, ਇਸ ਕਰਕੇ ਆਪਣੇ ਆਪ ਨੂੰ ਬੰਧਨਾਂ ਦੇ ਵਿੱਚ ਪਾ ਰਿਹਾ ਹੈ। ਅਖੀਰਲੀ ਪੰਕਤੀ 'ਚ ਮਹਾਰਾਜ ਨੇ ਫੈਸਲਾ ਕੀਤਾ, ਜਨ ਨਾਨਕ ਸੋਊ ਜਨ ਮੁਕਤਾ ਰਾਮ ਭਜਨ ਚਿਤ ਲਾਵੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਉਹੀ ਮਨੁੱਖ ਉਹੀ ਜੀਵ ਮੁਕਤ ਹੈ ਜਿਹੜਾ ਪਰਮਾਤਮਾ ਦੇ ਭਜਨ ਦੇ ਵਿੱਚ, ਪਰਮਾਤਮਾ ਦੀ ਭਗਤੀ ਦੇ ਵਿੱਚ ਆਪਣੀ ਬਿਰਤੀ ਜੋੜਦਾ ਹੈ। ਕਿਉਂਕਿ ਹੁਣ ਆਪਾਂ ਆਪਣੇ ਅੰਦਰ ਝਾਤੀ ਮਾਰ ਕੇ ਵੇਖੀਏ, ਕਿਸੇ ਨੂੰ ਕਹਿਣ ਦੀ ਲੋੜ ਨਹੀਂ ਹੁੰਦੀ ਕਿ ਆਪਾਂ ਕਿੰਨਾ ਕੁ ਨਾਮ ਜਪਦੇ ਹਾਂ, ਕਿੰਨੀ ਕੁ ਬਾਣੀ ਪੜ੍ਹਦੇ ਹਾਂ, ਕਿੰਨੇ ਕੁ ਚੰਗੇ ਕੰਮ ਕਰਦੇ ਹਾਂ। ਇਹ ਆਪਾਂ ਆਪਣਾ ਸੈਲਫ ਐਨਾਲਿਸਿਸ ਕਰੀਏ, ਕਿਉਂਕਿ ਜਿਹੜਾ ਪਰਮਾਤਮਾ ਹੈ, ਸਤਿਗੁਰੂ ਪਾਤਸ਼ਾਹ ਜੀ ਬਾਣੀ ਦੇ ਵਿੱਚ ਵੀ ਫਰਮਾਉਣ ਕਰਦੇ ਨੇ, ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਏਗਾ, ਸਿਮਰਨ ਭਜਨ ਦਇਆ ਨਹੀਂ ਕੀਨੀ ਤੋ ਮੁਖ ਚੋਟਾਂ ਖਾਏਗਾ। ਕਹਿਤ ਕਬੀਰ ਸੁਨੋ ਰੇ ਸੰਤੋ ਸਾਧ ਸੰਗਤ ਤਰ ਜਾਏਗਾ। ਸੋ ਗੁਰੂ ਕਿਰਪਾ ਕਰੇ, ਇੰਨੀ ਸੇਵਾ ਪ੍ਰਵਾਨ ਕਰ।